ਕਾਂਗਰਸ ਦੋ ਫਾੜ ਨਹੀਂ ਹੋਈ। ਇਹ ਲੋਕ ਰਾਜਨੀਤਿਕ ਤਾਕਤ ਦੇ ਲਾਹੇ ਵਾਸਤੇ BJP 'ਚ ਗਏ ਸੀ। ਇਹਨਾਂ ਨੂੰ ਨਹੀਂ ਪਤਾ ਸੀ ਕਿ BJP ਦੀ ਇਸ ਤਰ੍ਹਾਂ ਫੂਕ ਨਿਕਲ ਜਾਣੀ ਹੈ।
ਕੰਗ ਸਾਹਿਬ ਕਹਿ ਰਹੇ ਕਿ ਇਹਨਾਂ ਦੇ ਵਾਂਟਡ ਦੇ ਪੋਸਟਰ ਲੱਗੇ ਹੋਏ ਨੇ।
ਸਾਰੇ ਭਗੌੜੇ ਆ, ਇਹਨਾਂ ਦੇ ਪੋਸਟਰ ਲੱਗੇ ਹੋਏ ਆ ਵਾਂਟਡ ਦੇ।
ਤਾਂ ਮੈਂ ਤਾਂ ਵਾਂਟਡ ਕੀ, ਮੈਂ ਤਾਂ ਖੜਾ ਕਿ ਕਿਸ ਗੱਲ ਦੇ ਵਾਂਟਡ ਦੇ? ਆਪਾਂ ਤਾਂ ਕੰਮ ਕਰਨ ਵਾਲੇ ਬੰਦੇ ਆ ਤੇ ਉਹ ਕੰਮ ਦੀ ਗਵਾਹੀ ਸੰਗਰੂਰ ਦੇ ਸਕਦਾ ਹੈ।
ਇਹ ਤਾਂ ਇਹ ਵੀ ਕਹਿ ਰਹੇ ਨੇ ਕਿ ਸਿੰਗਲਾ ਸਾਹਿਬ ਹੋਰ ਦੋ ਜ਼ਿਲ੍ਹੇ ਦੇ ਨੇ।
ਔਰ ਜਿੱਥੇ ਤੱਕ ਇਸ ਇਲਾਕੇ ਦੀ ਗੱਲ ਹੈ, ਇਹ ਤਾਂ ਸਾਡਾ ਆਪਣਾ ਇਲਾਕਾ ਹੈ, ਇਹ ਗਿਆਨੀ ਜ਼ੈਲ ਸਿੰਘ ਜੀ ਦਾ ਇਲਾਕਾ ਹੈ। ਮੈਨੂੰ ਇਹ ਫਰਕ ਪੈਂਦਾ ਕਿ ਉਹ ਮੇਰੇ ਬਾਰੇ ਕੀ ਕਹਿੰਦਾ ਜਾਂ ਕੀ ਕਹਿੰਦਾ? ਉਹ ਦੇਖਣ ਕਿ ਉਹਨਾਂ ਦੀ ਕੀ ਕਾਰਗੁਜ਼ਾਰੀ ਰਹੀ ਹੈ। ਉਹ ਵੀ ਉਹਨਾਂ ਚੋਂ ਵੀ ਇੱਕ ਕੈਂਡੀਡੇਟ ਜਿਹੜੇ ਮੇਰੇ ਸਾਹਮਣੇ ਲੜ ਰਹੇ ਹੈ, ਉਹ ਪਾਰਲੀਮੈਂਟ ਦੇ ਵਿੱਚ ਐਮਪੀ ਰਹੇ ਹੈ ਪਹਿਲਾਂ, ਤੇ ਉਹ ਦੱਸਣ ਇਸ ਇਲਾਕੇ ਨੂੰ, ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਨੂੰ ਕਿ ਉਹਨਾਂ ਨੇ ਕੀ ਕੀਤਾ।
ਕੰਗ ਸਾਹਿਬ ਨੇ ਇਹ ਵਾਅਦਾ ਕੀਤਾ ਕਿ ਜੇ ਸੜਕ ਨਾ ਬਣੀ ਤਾਂ ਮੈਂ ਸਿਆਸਤ ਨਹੀਂ ਕਰੂੰਗਾ। ਕਿਆ ਤੁਸੀਂ ਇਹ ਵਾਅਦਾ ਕਰਦੇ ਹੋ?
ਮੈਂ ਮੈਂ ਵਾਅਦੇ ਨਹੀਂ, ਮੈਂ ਤਾਂ- ਮੈਂ ਤੁਹਾਨੂੰ ਕੀ ਕਹਿ ਰਿਹਾ, ਇਕੱਲੀ ਇੱਕ ਸੜਕ ਦੀ ਗੱਲ ਨਹੀਂ ਹੈ, ਇਹਦੇ ਨਾਲ ਜੁੜੀਆਂ ਹੋਈਆਂ ਜਿੰਨੀਆਂ ਵੀ ਹੋਰ ਸਮੱਸਿਆ ਹੋਣਗੀਆਂ, ਉਹ ਵੀ ਚੱਕਾਂਗੇ। ਉਹ ਤਾਂ ਇਕੱਲੀ ਇਸ ਦੀ ਗੱਲ ਕਰਦੇ ਆ ਨਾ।